ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Aafia collection ਤੇ। ਸਭ ਤੋਂ ਪਹਿਲਾਂ ਤਾਂ ਸ਼ਾਪ ਐਡਰੈਸ ਸਮਝਾਵਾਂ। ਸਾਹਮਣੇ ਦੇਖ ਰਹੇ ਹੋ, ਬੈਨਰ ਦੇਖ ਰਹੇ ਤੁਹਾਨੂੰ ਆਫੀਆ ਕਲੈਕਸ਼ਨ, ਸਾਡੇ YouTube channel ਦੇ ਨਾਮ ਤੇ ਹੀ ਸ਼ਾਪ ਦਾ ਨੇਮ ਹੈ ਜੀ। ਬੈਨਰ ਲੱਗਿਆ ਹੁੰਦਾ ਆਫੀਆ ਕਲੈਕਸ਼ਨ ਦਾ, Aafia collection ਪਚਾਨਵੇਂ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਜੀ ਦੁਪੱਟੇ। ਲੀਲਣ ਦੇ ਦੁਪੱਟੇ ਆ ਜੀ, ਪੱਕੇ ਰੰਗਾਂ ਦੇ ਦੁਪੱਟੇ ਆ। ਰੇਟ ਹੈਗਾ ਡੇਢ ਸੌ ਦੇ ਦੋ ਦੁਪੱਟੇ ਆ ਜੀ, ਦੋ ਚੁੰਨੀਆਂ ਡੇਢ ਸੌ ਰੁਪਏ ਦੀਆਂ। ਰੇਟ ਹੋਊਗਾ ਸਿਰਫ ਦੋ ਚੁੰਨੀਆਂ ਡੇਢ ਸੌ ਰੁਪਏ ਦੀਆਂ ਜੀ। ਰੰਗ ਡਿਜ਼ਾਈਨ ਸਾਰੇ ਮਿਲ ਜਾਣਗੇ। ਬਾਕੀ ਇਕੱਲੇ ਦੁਪੱਟਿਆਂ ਦੀ ਡਿਟੇਲ ਨਾਲ ਵੀਡੀਓ ਬਣਾਈ ਹੈ YouTube channel ਤੇ, ਉਹ ਵੀ ਆਊਗੀ ਜੀ ਸਾਡੀ। ਇਕੱਲੇ ਦੁਪੱਟਿਆਂ ਦੀ ਵੀਡੀਓ ਬਣਾਈ ਹੈ ਡਿਟੇਲ ਨਾਲ, ਇਕੱਲਾ ਇਕੱਲਾ ਪੀਸ ਖੋਲ੍ਹ ਕੇ ਦਿਖਾਇਆ ਹੋਇਆ, ਉਹ ਵੀ ਸਾਡੇ YouTube channel ਤੇ ਆਊਗੀ ਜੀ ਵੀਡੀਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ ਤੇ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਹ ਦੁਪੱਟੇ ਹੈਗੇ ਸਿਰਫ ਡੇਢ ਸੌ ਦੇ ਦੋ, ਦੋ ਚੁੰਨੀਆਂ ਡੇਢ ਸੌ ਰੁਪਏ ਦੀਆਂ, ਪੱਕੇ ਰੰਗਾਂ ਦੀਆਂ ਚੁੰਨੀਆਂ। ਆਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ ਜੀ। ਇਹ ਚੁੰਨੀਆਂ ਹੈਗੀਆਂ ਸਿਰਫ ਡੇਢ ਸੌ ਦੀਆਂ ਦੋ, ਦੋ ਚੁੰਨੀਆਂ ਡੇਢ ਸੌ ਰੁਪਏ ਦੀਆਂ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਸੂਟ, ਸੂਤੀ ਸੂਟ, ਆਮ ਕੰਮਕਾਰ 'ਚ ਪਾਉਣ ਨੂੰ ਸੂਟ, ਘਰ ਪਾਉਣ ਵਾਲੇ ਸੂਟ, ਕਾਟਨ ਦੇ ਸੂਟ ਹੈ ਜੀ। ਰੇਟ ਹੈਗਾ ਸਿਰਫ ਪੰਜ ਸੌ ਦੇ ਦੋ ਸੂਟ ਹੈ ਜੀ, ਦੋ ਸੂਟ ਪੰਜ ਸੌ ਰੁਪਏ ਦੇ। ਬਿਨਾਂ ਚੁੰਨੀਆਂ ਤੋਂ ਸੂਟ ਨਹੀਂ, all over suit, matching suit, cotton ਦਾ ਸੂਟ ਹੋਊਗਾ, ਕੰਮਕਾਰ 'ਚ ਪਾਉਣ ਵਾਲਾ ਸੂਤੀ ਸੂਟ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ, ਸਿਰਫ ਢਾਈ ਸੌ ਰੁਪਏ ਦਾ ਸੂਟ ਹੈ। ਕੱਟ ਪੂਰੀ ਹੋਊਗੀ, ਕੱਪੜਾ ਪੂਰਾ ਸੂਟ ਦਾ, ਮੁਲਾਇਮ ਕੱਪੜਾ, ਗਰਮੀ 'ਚ ਪਾਉਣ ਵਾਲਾ ਵਧੀਆ ਸੂਤੀ ਕੱਪੜਾ ਜੀ। ਰੰਗ ਡਿਜ਼ਾਈਨ ਸਾਰੇ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਕੱਲਾ ਕੱਲਾ ਪੀਸ, ਕੱਲਾ ਕੱਲਾ ਕਲਰ, ਕੱਲਾ ਕੱਲਾ ਡਿਜ਼ਾਈਨ ਖੋਲ੍ਹ ਕੇ ਦਿਖਾਵਾਂਗੇ ਜੀ। ਰਿਓਨ ਦੇ ਵੀ ਦਿਖਾਵਾਂਗੇ, ਕਾਟਨ ਦੇ ਦਿਖਾਵਾਂਗੇ, ਜੈਪੁਰੀ ਕਾਟਨ ਦਿਖਾਵਾਂਗੇ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਆਹ ਵਾਲੇ ਕਲਰ ਡਿਜ਼ਾਈਨ ਦਿਖਾ ਰਹੇ ਹਾਂ ਜੀ ਤੁਹਾਨੂੰ। ਢਾਈ ਸੌ ਰੁਪਏ ਦਾ ਸੂਟ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ। ਰੰਗ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ ਜੀ। ਆਹ ਦੇਖੋ, ਕੱਲਾ ਕੱਲਾ ਰੰਗ, ਲਾਈਟ ਕਲਰ, ਡਾਰਕ ਕਲਰ, ਸਰਦਾਰੀ ਰੰਗ ਜਿਵੇਂ ਮਰਜ਼ੀ ਮਿਲ ਜਾਣਗੇ। ਲਾਈਟ ਵੀ ਮਿਲ ਜਾਣਗੇ ਜੀ, ਡਾਰਕ ਕਲਰ ਵੀ ਮਿਲ ਜਾਣਗੇ, ਮੈਚਿੰਗ ਸੂਟ ਵੀ ਮਿਲ ਜਾਣਗੇ, ਆਲ ਓਵਰ ਸੂਟ ਵੀ ਮਿਲ ਜਾਣਗੇ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਸਾਰੇ ਕਲਰ ਡਿਜ਼ਾਈਨ ਦਿਖਾਵਾਂਗੇ ਜੀ। ਇਹ ਆਲ ਓਵਰ ਸੂਟ ਦਿਖਾ ਰਹੇ ਹਾਂ ਜੀ ਤੁਹਾਨੂੰ, ਕੱਪੜਾ ਪੂਰਾ, ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ। ਪੰਜ ਸੌ ਦੇ ਦੋ ਸੂਟ ਹੈ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ। ਕਲਰ ਡਿਜ਼ਾਈਨ ਸਾਰੇ ਦਿਖਾਏ ਆ ਜੀ, ਡਿਟੇਲ ਨਾਲ ਵੀਡੀਓ ਬਣਾਈ ਹੈ ਸੂਟਾਂ ਦੀ। ਆਹ ਵਾਲੇ ਰੰਗ ਡਿਜ਼ਾਈਨ ਹੈ ਜੀ, ਆਹ ਵਾਲੇ ਕਲਰ ਹੈ ਸਾਰੇ।
ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ, ਢਾਈ ਸੌ ਰੁਪਏ ਦਾ ਸੂਟ। ਪੂਰੇ ਸੂਟ ਦਾ ਕੱਪੜਾ ਸਿਰਫ ਢਾਈ ਸੌ ਰੁਪਏ, ਪੰਜ ਸੌ ਦੇ ਦੋ ਸੂਟ। ਆਹ ਵਾਲੇ ਰੰਗ design, light colour, dark colour ਸਾਰੇ ਮਿਲ ਜਾਣਗੇ ਜੀ। ਆਨਲਾਈਨ ਘਰ ਬੈਠੇ ਵੀ ਮੰਗਵਾ ਸਕਦੇ ਹੋ। ਕੋਈ ਵੀ ਪੀਸ ਚਾਹੀਦਾ, ਸਕਰੀਨਸ਼ਾਟ ਸਾਡੇ WhatsApp number 'ਤੇ ਸੈਂਡ ਕਰੋ। ਸਾਡੇ ਸਕਰੀਨ 'ਤੇ WhatsApp number ਚੱਲਦਾ ਜੀ, ਇਹਦੇ ਸਕਰੀਨਸ਼ਾਟ ਭੇਜ ਕੇ ਮੰਗਵਾ ਸਕਦੇ ਹੋ ਜੀ। ਘਰ ਬੈਠੇ ਕਿਤੇ ਵੀ, ਆਲ ਇੰਡੀਆ ਦੇ ਵਿੱਚ ਕਿਤੇ ਵੀ ਮੰਗਵਾ ਸਕਦੇ ਹੋ ਜੀ। ਇਸ ਤੋਂ ਅੱਗੇ ਦਿਖਾ ਰਹੇ ਹਾਂ ਤੁਹਾਨੂੰ ਮੈਚਿੰਗ ਸੂਟ, ਸਾਫ ਸਲਵਾਰਾਂ, ਪ੍ਰਿੰਟ ਕਮੀਜ਼, ਮੈਚਿੰਗ ਸੂਟ ਕਾਟਨ ਦੇ ਦਿਖਾ ਰਹੇ ਹਾਂ ਜੀ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ, ਪੰਜ ਸੌ ਦੇ ਦੋ ਸੂਟ ਹੈ ਜੀ, ਸਿਰਫ ਢਾਈ ਸੌ ਰੁਪਏ ਦਾ ਸੂਟ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਡਿਟੇਲ ਨਾਲ ਵੀਡੀਓ ਬਣਾਈ ਹੈ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ। ਜੇ ਨਵੇਂ ਆਏ ਹੋ ਸਾਡੇ ਚੈਨਲ ਤੇ ਤਾਂ ਸਾਡੇ YouTube channel subscribe ਜ਼ਰੂਰ ਕਰ ਲਿਓ ਜੀ। ਆਹ ਵਾਲੇ ਰੰਗ ਡਿਜ਼ਾਈਨ ਹੈ ਜੀ, ਇਹ ਦੇਖੋ ਮੈਚਿੰਗ ਦੇ ਵਿੱਚ ਕਲਰ ਡਿਜ਼ਾਈਨ ਦੇਖੋ, ਬੜੀ ਸ਼ਾਨਦਾਰ ਕੰਬੀਨੇਸ਼ਨ ਹੈ ਮੈਚਿੰਗ ਦੀ। ਕਲਰ ਡਿਜ਼ਾਈਨ ਮਿਲ ਜਾਣਗੇ। ਪੰਜ ਸੌ ਦੇ ਦੋ ਸੂਟ ਹੈ, ਸਿਰਫ ਪੰਜ ਸੌ ਦੇ ਦੋ ਸੂਟ ਹੈ ਜੀ। Matching suit, all over suit, colour design ਬਹੁਤ ਸਾਰੇ ਮਿਲ ਜਾਣਗੇ। ਬਾਕੀ ਹਰ ਹਫਤੇ ਹਰ ਸੰਡੇ ਨੂੰ ਸਾਡੇ ਕੋਲੇ ਵੈਰਾਈਟੀ ਚੇਂਜ ਹੋ ਕੇ ਆਉਂਦੀ ਹੈ। ਇਹ ਸੇਲ ਲੱਗਦੀ ਹੈ ਜੀ ਹਰ ਐਤਵਾਰ ਨੂੰ ਲੋਹਾ ਬਾਜ਼ਾਰ ਦੇ ਵਿੱਚ, ਮਾਲੇਰਕੋਟਲਾ ਲੋਹਾ ਬਾਜ਼ਾਰ ਦੇ ਵਿੱਚ ਹਰ ਐਤਵਾਰ ਨੂੰ ਸੇਲ ਲੱਗਦੀ ਹੈ, ਸਿਰਫ ਐਤਵਾਰ ਨੂੰ। ਐਤਵਾਰ ਤੋਂ ਬਿਨਾਂ ਨਹੀਂ ਹੁੰਦੇ ਅਸੀਂ ਉਰੇ ਕਿਸੇ ਦਿਨ। ਐਤਵਾਰ ਤੋਂ ਬਿਨਾਂ ਸਾਡਾ ਫੇਰੀ ਦਾ ਕੰਮ ਹੈ ਜੀ, ਜਾਂ ਔਨਲਾਈਨ ਭੇਜ ਦਿੰਦੇ ਹਾਂ ਐਤਵਾਰ ਤੋਂ ਬਿਨਾਂ। ਅਸੀਂ ਉਰੇ ਆਉਣਾ ਹੋਵੇ ਤਾਂ ਸਿਰਫ ਐਤਵਾਰ ਵਾਲੇ ਦਿਨ, ਉਸ ਤੋਂ ਇਲਾਵਾ ਨਹੀਂ ਅਸੀਂ ਉਰੇ ਮਿਲਦੇ ਜੀ। ਉਸ ਤੋਂ ਇਲਾਵਾ ਅਸੀਂ ਔਨਲਾਈਨ ਭੇਜ ਦਾਂਗੇ, ਜਿੱਥੇ ਮਰਜ਼ੀ ਆਲ ਇੰਡੀਆ ਦੇ ਵਿੱਚ ਤੁਸੀਂ ਮੰਗਵਾ ਸਕਦੇ ਹੋ ਜੀ। ਆਹ ਵਾਲੇ ਕਲਰ ਡਿਜ਼ਾਈਨ ਦੇਖੋ, ਸ਼ਾਨਦਾਰ ਕੰਬੀਨੇਸ਼ਨ ਹੈ, ਸੂਤੀ ਸੂਟ ਹੈ, ਆਮ ਕੰਮਕਾਰ ਚ ਪਾਉਣ ਨੂੰ ਗਰਮੀ ਵਾਲਾ ਮੁਲਾਇਮ ਕੱਪੜਾ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਰਿਓਨ ਕਾਟਨ ਲੀਲਣ। ਆਹ ਵਾਲੇ ਲੀਲਣ ਦੇ ਕਲਰ ਪੱਕੇ ਰੰਗਾਂ 'ਚ ਲੀਲਣ ਹੈ ਇਹ। ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ, dark colour, light colour ਲੀਲਣ ਦੇ ਵਿੱਚ, ਰਿਓਨ ਦੇ, ਰਿਓਨ ਕਾਟਨ ਦੇ ਵਿੱਚ ਜ਼ਿਆਦਾ ਡਾਰਕ ਕਲਰ ਆਉਣਗੇ। ਆਹ ਵਾਲੇ ਰੰਗ ਡਿਜ਼ਾਈਨ ਸਾਰੇ ਮੈਚਿੰਗ ਦੇ ਵਿੱਚ ਮਿਲ ਜੂ, ਆਲ ਓਵਰ ਦੇ ਵਿੱਚ ਮਿਲ ਜੂ, dark colour, light colour. All India ਦੇ ਵਿੱਚ ਆਨਲਾਈਨ ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋ। ਇਸ ਤੋਂ ਪਹਿਲਾਂ ਜਿੰਨੇ ਵੀ ਆਰਡਰ ਅਸੀਂ ਭੇਜੇ ਆ, ਸਾਡੀ ਪੁਰਾਣੀ ਵੀਡੀਓ 'ਚ ਕਮੈਂਟ ਚੈੱਕ ਕਰ ਸਕਦੇ ਹੋ ਤੁਸੀਂ। ਸਭ ਨੂੰ ਆਰਡਰ ਪ੍ਰੋਪਰਲੀ ਮਿਲਿਆ, ਜੋ ਮੰਗਾਇਆ ਉਹੀ ਭੇਜਿਆ। ਜਿਹੜੇ ਡਿਜ਼ਾਈਨ ਸਿਲੈਕਟ ਕਰਕੇ ਕਸਟਮਰ ਨੇ ਭੇਜੇ ਸਾਨੂੰ WhatsApp 'ਤੇ, ਅਸੀਂ ਉਹੀ ਭੇਜਿਆ ਡਿਜ਼ਾਈਨ। ਜੋ ਮੰਗਾਓਗੇ ਉਹੀ ਭੇਜਾਂਗੇ ਜੀ।
ਇਸ ਤੋਂ ਪਹਿਲਾਂ ਜਿਨ੍ਹਾਂ ਨੇ ਸਾਡੇ 'ਤੇ ਵਿਸ਼ਵਾਸ ਕਰਿਆ, ਜਿਹੜੇ ਕਸਟਮਰ 'ਤੇ ਉਹਨਾਂ ਕਸਟਮਰ ਨੇ ਵਿਸ਼ਵਾਸ ਕਰਿਆ ਸਾਡੇ 'ਤੇ, ਔਨਲਾਈਨ ਮੰਗਵਾਇਆ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ। ਇਸ ਤੋਂ ਪਹਿਲਾਂ ਔਡਰ ਅਸੀਂ ਮੈਂ ਗੁਜਰਾਤ ਔਡਰ ਭੇਜਿਆ ਜੀ, ਹੈਦਰਾਬਾਦ, ਤੇਲੰਗਾਨਾ ਵੀ ਔਡਰ ਭੇਜਿਆ ਔਨਲਾਈਨ। ਪੰਜਾਬ ਦੇ ਵਿੱਚ ਤਾਂ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਭੇਜਿਆ, ਤਕਰੀਬਨ ਯਾਦ ਨਹੀਂ, ਕਈ ਜ਼ਿਲ੍ਹਿਆਂ 'ਚ ਭੇਜਿਆ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਭੇਜਿਆ, ਹਰਿਆਣਾ ਦੇ ਵਿੱਚ ਵੀ ਕਈ ਡਿਸਟ੍ਰਿਕਟ ਦੇ ਵਿੱਚ ਭੇਜਿਆ ਔਡਰ, ਯੂਪੀ ਦੇ ਵਿੱਚ ਭੇਜਿਆ ਔਡਰ ਔਨਲਾਈਨ ਮੈਂ। ਆਹ ਵਾਲੇ ਕਲਰ ਡਿਜ਼ਾਈਨ ਦੇਖੋ, ਬਹੁਤ ਸ਼ਾਨਦਾਰ ਕਲਰ ਡਿਜ਼ਾਈਨ ਹੈ, ਕੰਬੀਨੇਸ਼ਨ ਕਲਰ ਡਿਜ਼ਾਈਨ ਹੈ ਜੀ, ਬਹੁਤ ਸ਼ਾਨਦਾਰ ਹੈ ਜੀ, ਵਧੀਆ ਕੰਬੀਨੇਸ਼ਨ ਹੈ। ਡਾਰਕ ਕਲਰ, ਲਾਈਟ ਕਲਰ ਸਾਰੇ ਮਿਲ ਜਾਣਗੇ ਜੀ, ਮੈਚਿੰਗ ਆਲ ਓਵਰ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਆ ਜੀ। ਇਸ ਤੋਂ ਅੱਗੇ ਦਿਖਾਵਾਂਗੇ ਆਹ ਵਾਲੇ ਸਰਪਲਸ ਦੀ ਰਿਓਨ, ਆਹ ਕਾਟਨ, ਪਿਓਰ ਕਾਟਨ, ਆਹ ਜੈਪੁਰੀ ਕਾਟਨ ਦਾ ਡਿਜ਼ਾਈਨ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ, ਢਾਈ ਸੌ ਰੁਪਏ ਦਾ ਸੂਟ ਆ ਓਨਲੀ। ਦੋ ਸੂਟ ਪੰਜ ਸੌ ਰੁਪਏ ਦੇ ਆ ਜੀ, ਦੋ ਸੂਟ ਸਿਰਫ ਪੰਜ ਸੌ ਰੁਪਏ ਦੇ ਆ। ਕਲਰ ਡਿਜ਼ਾਈਨ ਸਾਰੇ ਦਿਖਾਏ ਆ ਜੀ, ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ। ਰਿਓਨ ਕਾਟਨ ਮਿਲ ਜੂ, ਪਿਓਰ ਕਾਟਨ ਮਿਲ ਜੂ, ਜੈਪੁਰੀ ਕਾਟਨ ਮਿਲ ਜੂ। ਆਹ ਵਾਲੇ ਕਲਰ ਡਿਜ਼ਾਈਨ ਆ, ਡਾਰਕ ਲਾਈਟ ਕਲਰ ਸਾਰੇ ਮਿਲ ਜਾਣਗੇ ਜੀ, ਵਧੀਆ ਕਲਰ ਆ ਦੇਖੋ, ਲਾਈਟ ਕਲਰ ਵੀ ਹੈਗੇ ਆ, ਡਾਰਕ ਕਲਰ ਵੀ ਹੈਗੇ ਆ ਕਾਟਨ ਦੇ 'ਚ। ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ। ਡਿਟੇਲ ਨਾਲ ਵੀਡੀਓ ਬਣਾਈ ਹੈ, ਇਕੱਲਾ ਇਕੱਲਾ ਪੀਸ ਦਿਖਾਇਆ ਜੀ ਖੋਲ੍ਹ ਕੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ। ਜੇ ਨਵੇਂ ਆਏ ਹੋ ਸਾਡੇ ਚੈਨਲ 'ਤੇ ਤਾਂ ਸਾਡਾ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਆਹ ਵਾਲੇ ਰੰਗ ਪਏ ਆ ਜੀ ਸਾਰੇ, ਆਹ ਵਾਲੇ ਕਲਰ ਡਿਜ਼ਾਈਨ।
ਆਹ ਵਾਲੇ ਰੰਗ ਡਿਜ਼ਾਈਨ ਹੈ ਜੈਪੁਰੀ ਕਾਟਨ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਸੂਟ ਹੈ ਜੀ। ਪੰਜ ਸੌ ਦੇ ਦੋ ਸੂਟ ਹੈ, ਪੰਜ ਸੌ ਰੁਪਏ ਦੇ ਦੋ ਸੂਟ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਪਿਓਰ ਕਾਟਨ, ਵਧੀਆ ਜੈਪੁਰੀ ਕਾਟਨ, ਵਧੀਆ ਵਾਲੀ ਜੈਪੁਰੀ ਕਾਟਨ ਹੈ ਜੀ। ਪੱਕੇ ਰੰਗਾਂ ਦੇ ਵਿੱਚ ਰੰਗ ਡਿਜ਼ਾਈਨ ਸਾਰੇ ਮਿਲ ਜਾਣਗੇ, ਰੰਗ ਡਿਜ਼ਾਈਨ ਹੋਰ ਵੀ ਬਹੁਤ ਹੈ। ਪੱਕੇ ਰੰਗ ਨੇ ਜੀ, ਜੈਪੁਰੀ ਕਾਟਨ ਹੈ ਪਿਓਰ। ਰੇਟ ਹੈਗਾ ਸਿਰਫ ਸਾਢੇ ਤਿੰਨ ਸੌ ਰੁਪਏ, ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ। ਪਿਓਰ ਜੈਪੁਰੀ ਕਾਟਨ ਦਾ ਕੱਪੜਾ ਵਧੀਆ। ਕਲਰ ਡਿਜ਼ਾਈਨਾਂ ਦੀ ਮੈਚਿੰਗ ਮਿਲ ਜੂ, ਮੈਚਿੰਗ ਕੰਬੀਨੇਸ਼ਨ ਹੈਗੀ ਹੈ ਜੀ। ਬਲੈਕ ਦੇ ਨਾਲ ਬਲੈਕ ਦੀ ਬੜੇ ਛੋਟੇ ਪ੍ਰਿੰਟ ਦੀ ਮੈਚਿੰਗ ਹੈ ਜੀ। ਆਹ ਵਾਲੇ ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਪਏ ਹੈ ਜੀ। ਆਹ ਸਭ ਜੈਪੁਰੀ ਕਾਟਨ ਹੈ, ਪਿਓਰ ਕਾਟਨ। ਰੇਟ ਹੈਗਾ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ, ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਸਾਰੇ ਕਲਰ ਕਲਰ ਡਿਜ਼ਾਈਨ ਦਿਖਾਵਾਂਗੇ ਜੀ। ਸੋ ਅੱਗੇ ਆਹ ਵਾਲੇ ਕਲਰ ਹੈ ਜੀ ਜੈਪੁਰੀ ਕਾਟਨ ਦੇ, ਆਹ ਵਾਲੇ ਰੰਗ ਡਿਜ਼ਾਈਨ ਹੈ ਇਹ ਦੇਖੋ ਜੈਪੁਰੀ ਕਾਟਨ। ਆਹ ਵਾਲੇ ਰੰਗ ਡਿਜ਼ਾਈਨ, ਲਾਈਟ ਡਾਰਕ ਕਲਰ, ਸਾਰੇ ਕਲਰ ਵਧੀਆ ਆਏ ਜੈਪੁਰੀ ਕਾਟਨ ਦੇ। ਲਾਈਟ ਕਲਰ ਵੀ ਆਇਆ, ਡਾਰਕ ਕਲਰ ਵੀ ਆਇਆ ਜੀ। ਰੇਟ ਹੈਗਾ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਪੰਜ ਮੀਟਰ ਕੱਪੜਾ ਪੂਰਾ, ਸਿਰਫ ਸਾਢੇ ਤਿੰਨ ਸੌ ਰੁਪਏ। ਆਹ ਕਲਰ ਡਿਜ਼ਾਈਨ ਦੇਖੋ ਜੀ, ਸਾਰੇ ਕਲਰ ਡਿਜ਼ਾਈਨ ਪਏ ਆ ਵਧੀਆ। ਜੈਪੁਰੀ ਕਾਟਨ, ਪਿਓਰ ਕਾਟਨ, ਬਿਲਕੁਲ ਵਧੀਆ ਪਿਓਰ ਕਾਟਨ, ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ, ਤਿੰਨ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ। ਆਹ ਵਾਲੇ ਰੰਗ ਡਿਜ਼ਾਈਨ ਪਏ ਨੇ ਜੀ, ਆਹ ਰੰਗ ਨੇ ਸਾਰੇ ਜੈਪੁਰੀ ਕਾਟਨ ਦੇ ਵਿੱਚ, ਆਹ ਸਾਰੇ ਕਲਰ ਹੈ ਜੀ। ਕੋਈ ਵੀ ਪੀਸ ਪਸੰਦ ਆ, ਸਕਰੀਨਸ਼ਾਟ ਲੈ ਕੇ ਭੇਜ ਦਿਓ ਸਾਡੇ watsaap number 'ਤੇ। ਆਨਲਾਈਨ ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਹੋ।